ਤੂੰ ਡੱਬਾ ਲੈ ਜਾ ਹੈ। ਆ ਗਈ ਬਈ। ਬਾਈ ਜੀ ਪਿੱਛੇ, ਬਾਈ ਜੀ ਪਿੱਛੇ, ਪਿੱਛੇ। ਅਪ ਲੋ ਬਾਈ ਜੀ, ਅਰਜਨ ਬੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ, ਮੋਦਨ ਕੌਂਕਿਆਂ ਦਾ ਜਿਹਨੇ ਕੁੱਟਤੀ ਪੰਡੋਰੀ ਸਾਰੀ। ਪਰਲੋ ਆ ਜਾਂਦੀ ਜੇ ਪੁਲਿਸ ਹੁੰਦੀ ਨਾ ਸਰਕਾਰੀ। ਸਮਾਂ ਲੱਗ ਗਿਆ, ਮਾਰੀ ਤਾਂ ਗੁਰੀ ਦੋਨਾਂ ਤੇ ਇੱਕੋ ਜਿਹਾ। ਇਹ ਲੱਗ ਗਿਆ ਬਾਈ ਜੀ ਸਮਾਂ ਵੀਹ ਸੈਕਿੰਡ ਪਚੱਤਰ ਪੁਆਇੰਟ ਦਾ, ਵੀਹ ਸੈਕਿੰਡ ਪਚੱਤਰ ਪੁਆਇੰਟ ਦਾ ਲੱਗ ਗਿਆ ਸਮਾਂ। ਇਹ ਪਰਲੇ ਪਾਸੇ ਬਾਈ ਜੀ ਭੋਡਾ ਭੱਜਿਆ ਤਾਰੇ ਦੌਧਰ ਦਾ, ਹਰਵਿੰਦਰ ਸਮਾਣੇ ਦਾ, ਤੇ ਔਰਲੇ ਪਾਸੇ ਭੱਜਿਆ ਦਲਜੀਤ ਪਸੌੜ ਦਾ, ਸੋਨੀ ਮਾਨਕ ਮਾਜਰੇ ਦਾ, ਜੱਗੇ ਸਰਪੰਚ ਬੜੂੰਦੀ ਦਾ, ਗੁਰਦੀਪ ਸਿੰਘ ਜੀ ਪਸੌੜ ਦਾ ਤੇ ਅਰਸ਼ ਚਤਾਮਲੇ ਨੇ ਕੀਤੀ ਆ ਗੜਬਾਨੀ। ਕੁੰਡੀਆਂ ਦੇ ਸਿੰਘ ਫਸ ਗਏ ਮਿੱਤਰੋ, ਕੁੰਡੀਆਂ ਦੇ ਸਿੰਘ ਫਸ ਗਏ। ਦੇਖਦੇ ਆ ਹੁਣ ਟੱਕਰ।